ਧਾਰਮਿਕ ਆਸਥਾ ਅਤੇ ਧਰਮ ਦੇ ਨਾਲ ਜੁੜਨ ਦਾ ਸੰਦੇਸ਼ ਦੇ ਰਹੀ ਇਹ ਵੀਡੀਓ, ਜਿੱਥੇ ਇਹਨਾਂ ਨੌਜਵਾਨਾਂ ਨੇ ਗੁਰੂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਫੁੱਲਾਂ ਦੀ ਇੱਕ ਸਟੇਜ ਸਜਾਈ, ਜਿੱਥੇ ਨਿਸ਼ਾਨ ਸਾਹਿਬ ਬਣਾਇਆ, ਉੱਥੇ ਹੀ ਪੰਜਾਬੀ ਭਾਸ਼ਾ ਦੇ ਸਨਮਾਨ ਦੇ ਵਿੱਚ ਇਹਨਾਂ ਦੇ ਵੱਲੋਂ ਪੰਜਾਬੀ ਅੱਖਰਾਂ ਨੂੰ ਵੀ ਚਿਣਿਆ ਗਿਆ। ਇਸ ਨਾਲ ਹੀ ਜਿੱਥੇ ਇਹਨਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਏ, ਉੱਥੇ ਹੀ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿੱਥੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ ਅਤੇ ਗਲਤ ਸੰਗਤ ਦਾ ਸ਼ਿਕਾਰ ਹੋ ਰਹੀ ਹੈ, ਉੱਥੇ ਹੀ ਇਹਨਾਂ ਨੌਜਵਾਨਾਂ ਨੇ ਆਪਸੀ ਭਾਈਚਾਰਕ ਸਾਂਝ ਅਤੇ ਧਰਮ ਦੇ ਨਾਲ ਜੁੜਨ ਦਾ ਇੱਕ ਹੈ ਜਿਹੜਾ ਉਹ ਸੱਦਾ ਦਿੱਤਾ ਹੈ ਅਤੇ ਸੰਦੇਸ਼ ਦਿੱਤਾ ਹੈ। ਕਿਸ ਤਰ੍ਹਾਂ ਇਹ ਨੌਜਵਾਨ ਨੇ ਜਿਹੜੇ ਉਹ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਨੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੈ ਜਿਹੜੀ ਉਹ ਸਟੇਜ ਸਜਾ ਰਹੇ ਨੇ। ਤਾਂ ਦੇਖੋ ਪੂਰੀ ਵੀਡੀਓ।
ਛੱਡ ਕੇ ਭਾਸ਼ਾ ਹੋਰ ਕੋਈ ਗੁਰਮੁਖੀ ਪਹਾੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ। ਹਾਂ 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 ਹਾਂ। ਹਾਂ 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 ਹਾਂ। ਹਾਂ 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 ਹਾਂ। ਅਈਆਂ ਸਾਡੇ ਹੁੰਦਾ ਖਾਲੀ, ਮੇਰੀ ਮਾਂ ਬੋਲੀ ਦੇ ਕਿੰਨੇ ਮਾਲੀ, ਕਈ ਪੁਰਾਤਨ ਕਈ ਸਮਕਾਲੀ, ਬਾਬਾ ਨਾਨਕ ਸਾਡਾ ਬਾਲੀ। ਇਹਨੂੰ ਬੋਲਣ ਦੇ ਵਿੱਚ ਸ਼ਰਮ ਨਾ ਕਰੀਏ, ਗੱਲ ਸਾਡੇ ਬਾਰੇ ਆ। ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ, ਇੱਕ ਕਾਇਦਾ ਲੈ ਦੇ ਬੇਬੇ ਮੈਨੂੰ ਊੜੇ ਆੜੇ ਦਾ। ਦਾਦੀ ਦੀਆਂ ਬਾਤਾਂ, ਕੋਠੇ ਸੌਣਾ, ਲਾਲਾ ਖਾਣਾ, ਘੁਲਾੜੀ ਲਾਉਣਾ, ਬਾਜੀ ਹੋਣਾਂ ਦਾ।